ਜਿੱਤ ਲਈ ਵਿਅੰਤਿਆ ਹੋਇਆ ਹੈ ਇਹ ਮੇਰਾ ਐਲਾਨ ਹੈ ਦਿਮਾਗੀ ਸਿਹਤ ਸੰਬੰਧੀ ਵਿਚਾਰ ਪ੍ਰਭੂ ਨੇ ਮੈਨੂੰ ਸ਼ਰੀਰ ਉਤੇ ਰਾਜ ਅਤੇ ਮੇਰੇ ਦਿਲ ਅਤੇ ਦਿਮਾਗ ਦੀ ਉਤਮਤਤਾ ਨਾਲ ਰਾਖੀ ਕਰਨ ਦੀ ਇੱਛਾ ਦਿੱਤੀ ਹੈ ਕੋਈ ਵੀ ਦੁਖਦਾਈ ਵਿਚਾਰ ਮੇਰੇ ਦਿਲ ਵਿੱਚ ਜੜ ਨਹੀਂ ਫੜ ਸਕਦਾ ਕਿਉਂਕਿ ਮੇਰੀ ਆਤਮਾ ਦਿਮਾਗ ਅਤੇ ਸ਼ਰੀਰ ਹਰ ਰੋਜ਼ ਰੱਬ ਦੇ ਵਚਨ ਦੁਆਰਾ ਬਦਲਿਆ ਅਤੇ ਸ਼ੁੱਧ ਹੁੰਦਾ ਹੈ ਆਮੀਨ ਮੈਂ ਯੀਸ਼ੂ ਦੇ ਨਾਮ ਤੇ ਜੋ ਮੈਂ ਕਹਾਂਗੀ ਰੱਖਾਂਗੀ ਮੈਂ ਮਜਬੂਤਾ ਨੇ ਤੰਦਰੁਸਤੀ ਹਾਂ ਮੈਂ ਅਮੀਰ ਹਾਂ ਮੈਂ ਸ਼ਕਤੀਸ਼ਾਲੀ ਹਾਂ ਮੈਂ ਮਸਾ ਕੀਤਾ ਹੋਇਆ ਮੈਂ ਆਜ਼ਾਦ ਹਾਂ ਮੇਰਾ ਬਦੀ ਪਿਆਰੀ ਹਾਂ ਮੈਨੂੰ ਰਬਤੇ ਮਨੁਕ ਦੁਆਰਾ ਪਸੰਦ ਕੀਤਾ ਗਿਆ ਹੈ ਮੈਂ ਉਹ ਬੋਲਦੀ ਹਾਂ ਜੋ ਮੈਂ ਦੇਖਣਾ ਚਾਹੁੰਦੀ ਆ ਉਹ ਨਹੀਂ ਜੋ ਮੈਂ ਵੇਖਦੀ ਹਾਂ ਮੈਂ ਕੀਮਤੀ ਬੀਜ ਹਾਂ ਮੈਂ ਆਪਣੇ ਪਰਮਾਤਮਾ ਦੇ ਘਰ ਵਿੱਚ ਚੰਗੀ ਜ਼ਮੀਨ ਤੇ ਲਗਾਈ ਗਈ ਹਾਂ ਮੈਂ ਆਪਣੇ ਪ੍ਰਭੂ ਦੇ ਦਰਬਾਰਾ ਵਿੱਚ ਤੇਂਡੀ ਦੇ ਰੁੱਖ ਨੂੰ ਪਸੰਦ ਕਰਦੀ ਹਾਂ ਮੈਂ ਇਸ ਥੇਸੀਜ਼ਨ ਵਿੱਚ ਬਹੁਤ ਜ਼ਿਆਦਾ ਫਲ ਦਿੰਦੀ ਹਾਂ मैं रस नी हुई हाँ ते प्रभु विच हरी हाँ पुरानी विच भी मैं ताज़ा ते फ्लोरिशिंग हो जो भी मैं यीशु दे नाम विच पेश करती हाँ चीज़ा हमेशा यीशु दे नाम विच मेरे लिए यशुम कर रही हां। मैं मसीह यीशु विच हर एक आत्मिक आशीर्वाद प्राप्त करने वाली हाँ मैं एक आत्मा हाँ मेरी आत्मा एक रूह है।, है मेरी आत्मा मेरी रूह शरीरिक शरीर विच जीती है मेरी आत्मा मेरी रूह को हुक्म दी है मेरी रूह सुनती है प्राप्त करती है मेरे शरीर ते मेरे शरीर के आदेशों निर्देश दी है यशु मेरे शरीर गल कर विनाशी जीवन मेरे जीवन हमेशा स्पष्ट प्रगट हों मैं अपने शरीर जीवन की गल करती हाँ मैं अपने दिमाग कर दिया कि क्राइस्ट के दिमाग की तरह संपूर्ण बनू और मैं परमेश्वर परमेर वचन द्वारा ਇਕ ਸਾਰਾ ਹੰਡਾ ਦੇਸ਼ ਦਿਂਦੇ ਆ ਮੈਂ ਆਪਣੇ ਨਸਾਨਤ ਜੀਵਨ ਬੋਲਦੀ ਹਾਂ ਮੈਂ ਆਪਣੀਆਂ ਮਾਸਪੇਸ਼ੀਆਂ ਤੇ ਲਿਗਾਮੈਂਟਸ ਦਾ ਤਾਕਤ ਬੋਲਦੀ ਹਾਂ ਮੈਂ ਆਪਣੇ ਦਿਲ ਨਾਲ ਜੀਵਨ ਸ਼ਕਤੀ ਬੋਲਦੀ ਹਾਂ ਮੈਂ ਆਪਣੇ ਫੇਫੜਿਆਂ ਤੇ ਟਿਸ਼ੂ ਨਾਲ ਆਮਵਾਦਾਰੀ ਤੇ ਪਰਫਿusion ਨੂੰ ਬਣਾਈ ਰੱਖਣ ਲਈ ਗੱਲ ਕਰਦੀ ਹਾਂ ਮੈਂ ਆਪਣੇ ਗੁਰਦੇ ਆ ਜਿਗਰ ਅਤੇ ਭਾਜਕ ਰੋਗ ਲਈ ਸੰਪੂਰਨਤਾ ਬੋਲਦੀ ਹਾਂ ਮੇਰੇ ਖੂਨ ਦੇ ਹੱਸੈਲ ਵਿੱਚ ਜੀਵਨ ਹੈ ਮੇਰੀਆਂ ਹੱਡੀਆਂ ਜੋੜਾਂ ਤੇ ਉਪਾਸਥਿਤਿਕਸਾਰ ਅਤੇ ਮਜ਼ਬੂਤ ਹਨ ਮੇਰੇ ਪੂਰੇ ਉੱਪਰਲੇ ਅਤੇ ਹੇਠਲੇ ਅੰਗ ਵਧੀਆ ਢੰਗ ਨਾਲ ਕੰਮ ਕਰਦੇ ਹਨ ਮੇਰੀਆਂ ਅੱਖਾਂ ਸਪਸ਼ਟ ਰੂਪ ਵਿੱਚ ਵੇਖਦੀਆਂ ਹਨ ਅਤੇ ਮੇਰੇ ਕੰਨ ਵਧੀਆ ਢੰਗ ਨਾਲ ਕੰਮ ਕਰਦੇ ਹਨ ਮੇਰੀ ਚਮੜੀ ਇੱਕ ਨਵਜੰਮੇ ਬੱਚੇ ਦੇ ਰੂਪ ਦੀ ਸੁੰਦਰਤਾ ਦੀ ਤਰ੍ਹਾਂ ਮੁਲਾਇਮ ਅਤੇ ਸਿਹਤਮੰਦ ਹੈ ਮੇਰੇ ਵਾਲਾਂ ਦੇ ਰੋਮ ਕਸ ਗਏ ਹਨ ਮੇਰੇ ਦੰਦ ਮਸੂੜੇ ਜਬਾੜੇ ਦੀਆਂ ਹੱਡੀਆਂ ਤੇ ਨਸਾਂ ਤੇ ਖੂਨ ਦੀ ਸਪਲਾਈ ਸਾਰੇ ਸਿਹਤਮੰਦ ਮਜ਼ਬੂਤ ਅਤੇ ਸੰਪੂਰਨ ਹਨ ਮੇਰੇ ਸਾਰੇ ਹਾਰਮੋਨਸ ਅਤੇ ਨਿਊਰੋਕੈਮੀਕਲ ਟ੍ਰਾਂਸਮੀਟਰ ਇਕ ਦੋਚੇ ਨਾਲ ਸੰਪੂਰਨ ਤਾਨਮਿਲ ਵਿਚਨ ਅਤੇ ਆਪਣੇ ਕਮਨ ਆਮ ਤੌਰ ਤੇ ਚਲੰਦੇ ਹਨ ਮੇਰੀ ਪਾਚਨ ਪੰਡਾਲੀ ਸਾਰੇ ਘਾਤ ਪਦਾਰਥਾਂ ਨੂੰ ਹਜ਼ਮ ਕਰਨ ਸੋਕਨ ਅਤੇ ਗ੍ਰਹਿਣ ਕਰਨ ਦੀ ਯੋਗਤਾ ਤੇ ਪਾਚਕ ਰਣਕੁੰਦ ਉਤਪਾਦ ਨਿਯਮਿਤ ਤੌਰ ਤੇ ਬਾਹਰ ਕੱਢੇ ਜਾਂਦੇ ਹਨ ਮੈਂ ਆਪਣੇ ਸ਼ਰੀਰ ਦੇ ਹਰੇਕ ਸੈਲ ਵਿੱਚ ਬਿਜਲੀ ਅਤੇ ਰਸਾਇਣਿਕ ਬਾਰੰਬਾਰਤਨ ਮਿਕਸੂਰਤਾ ਤੇ ਸੰਤੁਲਨ ਵਿਚ ਰਹਿਣ ਅਤੇ ਖਰਾਬ ਸੈੱਲਾਂ ਨੂੰ ਹਜ਼ਮ ਕਰਨ ਦਾ ਹੁਕਮ ਦਿੰਦੀ ਹਾਂ मैं खान पान टेक्नोलॉजी मीडिया टिलमट चुगली आलस बहुत ज्यादा नींद सुस्तता जबरदस्ती खरीदारी हर किस्म के नशा शराब निकोटिन नशे बिंज बहुत ज्यादा भोग करती हाँ मसीह आग्ञाकारी इस ली हाँ मैं ये शो दे वांग ही हाँ हर चीज जो राब ने बनाई और मेरे लिए जीवन अति इलाज है इसलिए भोजन टूट जानवर आदि तो अलर्जी का मेरे उत्ते कोई अधिकार नहीं है ਪਰਮਾਤਮਾ ਨੇ ਮੈਨੂੰ ਸਾਰੀ ਧਰਤੀ ਉੱਤੇ ਰਾਜ ਦਿੱਤਾ ਹੈ ਮੇਰੀ ਮਰਦ ਪ੍ਰਜਨਨ ਪ੍ਰਣਾਲੀ ਉੱਚੀ ਮਾਤਰਾ ਤੇ ਚੰਗੀ ਗਤੀਸ਼ੀਲਤਾ ਵਾਲੇ ਸ਼ੁਕਰਾਣੂ ਪੈਦਾ ਕਰ ਰਹੀ ਹੈ ਤੇ ਜਮਾ ਕਰ ਰਹੀ ਹੈ ਮੇਰੀ ਮਾਦਾ ਪ੍ਰਜਨਨ ਪ੍ਰਣਾਲੀ ਸਮੇਂ ਸਿਰ ਅੰਡੇ ਦੇ ਸੈੱਲਾਂ ਦਾ ਉਤਪਾਦਨ ਕਰ ਰਹੀ ਹੈ ਜਨਮ ਤੱਕ ਭਰੂਣ ਦੀ ਰੱਖਿਆ ਤੇ ਪੋਸ਼ਣ ਕਰ ਰਹੀ ਹੈ ਹਰ ਅੰਗ ਮੇਰੇ ਸ਼ਰੀਰ ਦਾ ਟਿਸ਼ੂ ਸੰਪੂਰਨਤਾ ਵਿੱਚ ਕੰਮ ਕਰਦਾ ਹੈ ਜਿਸ ਦੇ ਲਈ ਪਰਮਾਤਮਾ ਨੇ ਇਸ ਨੂੰ ਕੰਮ ਕਰਨ ਲਈ ਬਣਾਇਆ ਹੈ ਅਤੇ ਮੈਂ ਆਪਣੇ ਸਰੀਰ ਵਿੱਚ ਕਿਸੇ ਵੀ ਖਰਾਬੀ ਅਤੇ ਵਿਗਿਆਨ ਨੂੰ ਵਰਜਿਤ ਕਰਦੀ ਹਾਂ ਮੇਰਾ ਸਾਰਾ ਮਨੁੱਖੀ ਸਰੀਰ ਅਤੇ ਵਿਗਿਆਨ ਮਸੀਹ ਯਸ਼ੂ ਵਿੱਚ ਸੰਪੂਰਨ ਹੈ ਹ Alleluia ਆਮੀਨ ਪਿਤਾ ਪਿਤਾ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਰੱਬ ਦਾ ਪੁੱਤਰ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਪਰਮਾਤਮਾ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਸ਼ਲੋਮ